ਖੰਨਾ 'ਚ ਗੈਂਗਸਟਰ ਲੰਡਾ ਦੇ ਤਿੰਨ ਸਾਥੀਆਂ ਦੇ ਟਿਕਾਣਿਆਂ 'ਤੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਪੁਲਿਸ ਨੇ ਛਾਪੇਮਾਰੀ ਕਰਦੇ ਹੋਏ ਲੰਡਾ ਦੇ ਸਾਥੀਆਂ ਦੇ ਘਰਾਂ 'ਚ ਤਲਾਸ਼ੀ ਲਈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਵੀ ਕੀਤੀ ਗਈ। ਇਸ ਦੌਰਾਨ ਪੁਲਿਸ ਟੀਮਾਂ ਨੇ ਘਰਾਂ 'ਚ ਇਕੱਲੀ-ਇਕੱਲੀ ਚੀਜ਼ ਦੀ ਤਲਾਸ਼ੀ ਲਈ। ਐਸਪੀ ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ 'ਚ ਗੈਂਗਸਟਰ ਲੰਡਾ ਦੇ ਤਿੰਨ ਸਾਥੀ ਜਾਂਚ 'ਚ ਸਾਹਮਣੇ ਆਏ ਸਨ। ਇਹਨਾਂ 'ਚੋਂ ਦੋ ਸਾਥੀ ਰਿੱਕੀ ਤੇ ਵਿਸ਼ਨੂੰ ਸੋਨੀ ਜੇਲ੍ਹ 'ਚ ਨੇ, ਜਦਕਿ ਤੀਜਾ ਸਾਥੀ ਰਵੀ ਰਾਜਗੜ੍ਹ ਜ਼ਮਾਨਤ ਤੇ ਹੈ। ਪੁਲਿਸ ਨੇ ਦੱਸਿਆ ਕਿ ਇਸ ਛਾਪੇਮਾਰੀ ਦਾ ਮਕਸਦ ਲੰਡਾ ਦੇ ਸਾਥੀਆਂ ਦੀਆਂ ਹਰਕਤਾਂ ਤੇ ਨਜ਼ਰ ਰੱਖਣਾ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣਾ ਹੈ।
ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਤੇ ਪੂਰੇ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ ਜਿਹੜਾ ਗੈਂਗਸਟਰ ਲੰਡਾ, ਲਖਬੀਰ ਸਿੰਘ ਲੰਡਾ ਹੈ, ਉਹਦੇ ਐਸੋਸੀਏਟਸ ਹੈ ਜਾਂ ਉਹਦੇ ਸਾਥੀ ਨੇ ਜਾਂ ਉਹਦੇ ਕੋ ਅਕਿਊਜ਼ਡ ਹੈ, ਉਹਨਾਂ ਸਾਰਿਆਂ ਦੇ ਸਰਚ ਆਪਰੇਸ਼ਨ ਤੇ ਉਹਨਾਂ ਦੇ ਟਿਕਾਣਿਆਂ ਦੀ ਜਿਹੜਾ ਤੇ ਰੇਡ ਚੱਲ ਰਹੀ ਹੈ ਪੂਰੇ ਪੰਜਾਬ ਦੇ। ਤੇ ਇਹਨਾਂ ਦੇ ਘਰਾਂ ਦੇ ਵਿੱਚ ਸਾਡੇ ਜਿਹੜੇ ਇਹਦੇ ਵਿੱਚ ਇਹਦੇ ਨਾਲ ਐਸੋਸੀਏਟਡ ਤਿੰਨ ਬੰਦੇ ਨੇ, ਰਘਵਿੰਦਰ ਸਿੰਘ ਰਿੱਕੀ ਹੈ, ਇਹ ਅਜਨੌਦ ਪਿੰਡ ਦਾ ਤੇ ਥਾਣਾ ਦੁਰਾਹੇ ਦਾ ਰਹਿਣ ਵਾਲਾ। ਰਵੀ ਰਾਜਗੜ੍ਹ ਹੈ, ਇਹ ਵੀ ਦੁਰਾਹੇ ਪਿੰਡ, ਦੁਰਾਹੇ ਥਾਣੇ ਦੇ ਵਿੱਚ ਰਾਜਗੜ੍ਹ ਪਿੰਡ ਦਾ ਰਹਿਣ ਵਾਲਾ ਹੈ ਤੇ ਤੀਸਰਾ ਵਿਸ਼ਨੂੰ ਸੋਨੀ ਹੈ, ਇਹ ਮੰਡਿਆਲਾ ਕਲਾਂ ਦੇ ਵਿੱਚ ਕਿਰਾਏ ਤੇ ਰਹਿੰਦਾ ਸੀਗਾ। ਇਹਨਾਂ ਤਿੰਨਾਂ ਦੇ ਵਿੱਚੋਂ ਵਿਸ਼ਨੂੰ ਸੋਨੀ ਤੇ ਜਿਹੜਾ ਰਘਵਿੰਦਰ ਰਿੱਕੀ ਹੈ, ਦੋਨੋਂ ਜੇਲ੍ਹ ਦੇ ਵਿੱਚ ਨੇ ਤੇ ਰਵੀ ਰਾਜਗੜ੍ਹ ਬੇਲ ਤੇ ਹੈ। ਅਸੀਂ ਇਹਨਾਂ ਤਿੰਨਾਂ ਦੇ ਘਰਾਂ ਦੀ ਸਰਚ ਕਰਵਾਈ ਹੈ।
Subscribe to One India channel and never miss an update.